ਇਹ ਸਰਾਸਰ ਧੱਕਾ ਜੀ, ਨਜਾਇਜ਼ ਧੱਕਾ ਈਓ ਸਾਹਿਬ ਨੇ ਕੀਤਾ। ਸਰਕਾਰ ਨੂੰ ਰੈਵਨਿਊ ਭਰਦੇ ਆ ਜੀ, ਹਰ ਦਿਨ ਦਾ ਰੈਵਨਿਊ ਭਰ ਰਹੇ ਆ, ਕਰੋੜਾਂ ਰੁਪਈਆ ਸਰਕਾਰ ਦੇ ਖਾਤੇ 'ਚ ਹੀ ਭਰ ਰਹੇ ਆ।
ਆਪਣਾ ਪ੍ਰੋਪਰਟੀ ਟੈਕਸ ਡਿਊ ਸੀ ਇਹਨਾਂ ਵੱਲ ਕਾਫੀ ਲੰਬੇ ਸਮੇਂ ਤੋਂ, ਦੋ ਹਜ਼ਾਰ ਤੇਰਾਂ ਚੌਦਾਂ ਤੋਂ, ਅ, ਤਕਰੀਬਨ ਸਾਢੇ ਸੱਤ ਲੱਖ ਜਿਹੜਾ ਹੈਗਾ ਡਿਊ ਟੈਕਸ ਹੈਗਾ ਸੀਗਾ ਇਹਨਾਂ ਵੱਲ। ਕਾਫੀ ਨੋਟਿਸ ਵੀ ਡੁਲੀ ਸਰਵਡ ਹੋਏ ਹੋਏ ਆ ਇਹਨਾਂ ਨੂੰ, ਪਰ ਇਹਨਾਂ ਵੱਲੋਂ ਹਾਲੇ ਤੱਕ ਟੈਕਸ ਭਰਿਆ ਨਹੀਂ ਗਿਆ। ਇਸ ਲਈ ਜਿਹੜਾ ਹੈਗਾ ਅ, ਦਫ਼ਤਰ ਵੱਲੋਂ ਇਹਨਾਂ ਜਿਹੜੀ ਪ੍ਰਾਪਰਟੀ ਹੈਗੀ ਆ ਉਹ ਸੀਲ ਕੀਤੀ ਗਈ।
ਸਰ, ਪਹਿਲਾਂ ਇਹਨਾਂ ਨੂੰ ਕੋਈ ਨੋਟਿਸ ਵੀ ਦਿੱਤਾ ਗਿਆ ਜਾਂ ਤੁਸੀਂ ਬਸ?
ਹਾਂਜੀ, ਨੋਟਿਸ ਇਹਨਾਂ ਨੂੰ ਡੁਲੀ ਪ੍ਰੋਪਰ ਸਾਰੇ ਸਰਵ ਹੋਏ ਆ, ਕੋਈ ਇੱਕ ਨੋਟਿਸ ਨਹੀਂ, ਕਾਫੀ ਨੋਟਿਸ ਗਏ ਆ, ਅੱਧੀ ਦਰਜਨ ਤੋਂ ਜ਼ਿਆਦਾ ਨੋਟਿਸ ਗਏ ਹੋਏ ਆ।
ਸਰ, ਹੋਰ ਕਿੰਨੇ ਕੋਈ ਇੱਥੇ ਪ੍ਰਾਪਰਟੀ ਹੈ ਜੋ?
ਹੋਰ ਵੀ ਸਾਡੇ ਹੁਣ ਕਾਰਵਾਈ ਚੱਲ ਰਹੀ ਹੈ ਸੀਲਿੰਗ ਦੀ, ਅੱਗੇ ਦੇਖਦੇ ਹਾਂ ਪ੍ਰਾਪਰਟੀ ਜਿਹੜੀ ਵੀ ਹੈਗੀ ਆ ਉਹ ਸੀਲ ਕਰਨ ਅਸੀਂ ਕਾਰਵਾਈ ਕਰ ਰਹੇ ਹਾਂ।
ਜਿੰਨੇ ਦੁਕਾਨਾਂ ਤੁਸੀਂ ਸੀਲ ਕਰਨੀ ਨੇ, ਇਹਨਾਂ ਦਾ ਟੋਟਲ ਕਿੰਨਾ ਟੈਕਸ ਬਣ ਰਿਹਾ ਜੋ ਭਰਨ ਵਾਲਾ ਹੈ ਜੋ ਤੁਸੀਂ?
ਟੈਕਸ ਜੀ ਸੈਲਫ ਅਸੈਸਮੈਂਟ ਆ, ਟੈਕਸ ਕੈਲਕੂਲੇਟ ਹੋਏਗਾ। ਜਿਵੇਂ ਇਹਨਾਂ ਦੀ ਪ੍ਰਾਪਰਟੀ ਦਾ ਸਾਨੂੰ ਪਤਾ ਸੀਗਾ, ਉਵੇਂ ਅਲੱਗ-ਅਲੱਗ ਪ੍ਰਾਪਰਟੀਆਂ ਦਾ ਅਲੱਗ-ਅਲੱਗ ਟੈਕਸ ਹੈਗਾ ਤੇ ਜੇ ਕੋਈ ਉਹਨਾਂ ਦਾ ਡਿਊ ਭਰਿਆ ਹੋਇਆ ਪਹਿਲਾਂ ਪਿਛਲਾ ਤਾਂ ਉਹਦੇ ਅਕੋਰਡਿੰਗ ਹੀ ਟੈਕਸ ਬਣੇਗਾ।
ਕੋਈ ਇਹਨਾਂ ਨੂੰ ਅੱਗੇ ਜੋ ਦੁਕਾਨਾਂ ਰਹਿ ਰਹੇ ਆ, ਉਹਨਾਂ ਨੂੰ ਕੋਈ ਸਮਾਂ ਵੀ ਦਿੱਤਾ ਜਾ ਰਿਹਾ ਜਾਂ ਬਸ ਸਿੱਧਾ ਸੀਲ ਹੀ?
ਨਹੀਂ, ਸਮਾਂ ਨਹੀਂ, ਹੁਣ ਸਮਾਂ ਤਾਂ ਦੇਖੋ ਇਕੱਤੀ ਮਾਰਚ ਆ ਗਈ। ਇਕੱਤੀ ਮਾਰਚ ਤੱਕ ਜਿਹੜੇ ਸਰਕਾਰ ਦੇ ਟਾਰਗੇਟ ਦਿੱਤੇ ਹੋਏ ਆ ਉਹ ਅਚੀਵ ਕਰਨੇ ਹੁੰਦੇ ਆ ਤੇ ਜੋ ਬਜਟ ਦੇ ਅਕੋਰਡਿੰਗ ਹੈਗੇ ਆ, ਤੇ ਸਮਾਂ ਇਕੱਤੀ ਮਾਰਚ ਪੂਰਾ ਫਾਈਨੈਂਸ਼ੀਅਲ ਈਅਰ ਹੁੰਦਾ ਟੈਕਸ ਭਰਨ ਲਈ, ਤਾਂ ਕਦੋਂ ਵੀ ਭਰ ਸਕਦੇ।
ਇਕੱਤੀ ਮਾਰਚ ਤੱਕ ਕਦੋਂ ਵੀ ਭਰ ਸਕਦਾ ਜੀ?
ਹਾਂਜੀ ਹਾਂਜੀ।
ਜਿਵੇਂ ਜੀ ਅੱਜ ਤੁਹਾਡਾ ਠੇਕੇ ਨੂੰ ਸੀਲ ਕੀਤਾ ਗਿਆ ਵੀ ਪ੍ਰੋਪਰਟੀ ਟੈਕਸ ਨਹੀਂ ਭਰਿਆ, ਕੀ ਕਹੋਗੇ ਤੁਸੀਂ ਉਹਦੇ?
ਸਰ, ਇੱਕ ਅਪ੍ਰੈਲ ਤੋਂ ਲੈ ਕੇ ਇਕੱਤੀ ਮਾਰਚ ਤੱਕ ਸਾਡੇ ਲਵੇ ਹੈਗਾ ਜੀ। ਸਾਨੂੰ ਨਹੀਂ ਪਤਾ ਜੀ ਇਹਦਾ ਪ੍ਰੋਪਰਟੀ ਭਰਿਆ ਨਹੀਂ ਭਰਿਆ ਜੀ।
ਇਹ ਤੁਹਾਡੇ ਕੋਲ ਰੈਂਟ ਤੇ ਹੈ ਜੀ?
ਰੈਂਟ ਤੇ ਹੈਗੀ ਜੀ।
ਤਾਂ ਤੁਹਾਨੂੰ ਮਾਲਕਾਂ ਨੇ ਦੱਸਿਆ ਨਹੀਂ ਵੀ ਸਾਡਾ ਟੈਕਸ ਬੈਲੈਂਸ ਕਰਾਇਆ ਜਾਂ ਕੋਈ?
ਨਾ, ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ ਜੀ।
ਸੀਲ ਕਰਨ ਤੋਂ ਪਹਿਲਾਂ ਕਿ ਤੁਹਾਨੂੰ ਕੋਈ ਨੋਟਿਸ ਵਗੈਰਾ ਆਇਆ ਜਾਂ ਕੋਈ ਜਾਣਕਾਰੀ ਮਿਲੀ?
ਸਰ, ਸਾਡੇ ਕੋਲ ਕੁਝ ਨਹੀਂ, ਸਿੱਧਾ ਕੁਝ ਆਇਆ ਜੀ।
ਸਿੱਧਾ ਆ ਕੇ ਇਹਨਾਂ ਨੇ ਸੀਲ ਕਰਤਾ ਜੀ?
ਹਾਂਜੀ।
ਕੀ ਚਾਹੁੰਦੇ ਹੋ ਤੁਸੀਂ, ਅੱਗੇ ਕੀ ਮੰਗ ਕਰਦੇ ਹੋ ਜੀ?
ਸਾਡਾ ਇਕੱਤੀ ਮਾਰਚ ਤੱਕ ਅਸੀਂ ਰੈਂਟ ਭਰਿਆ, ਸਾਡੇ ਇਕੱਤੀ ਮਾਰਚ ਤੱਕ ਸਾਨੂੰ ਮੋਹਲਤ ਦਿੱਤੀ ਜਾਵੇ, ਬਾਕੀ ਮ- ਮਾਲਕ ਨਾਲ ਹੀ ਗੱਲ ਕਰਨ।
ਤੇ ਅਸੀਂ ਸਰਕਾਰ ਨੂੰ ਰੈਵਨਿਊ ਭਰਦੇ ਆ ਜੀ, ਹਰ ਦਿਨ ਦਾ ਰੈਵਨਿਊ ਭਰ ਰਹੇ ਆ, ਕਰੋੜਾਂ ਰੁਪਈਆ ਸਰਕਾਰ ਦੇ ਖਾਤੇ 'ਚ ਹੀ ਭਰ ਰਹੇ ਆ। ਅਸੀਂ ਕਿਹੜਾ ਕੋਈ ਆਪਦੇ ਘਰ ਵਾਸਤੇ, ਘਰੋਂ ਪੈਸੇ ਲਾ ਕੇ ਭਰ ਰਹੇ ਆ ਪਹਿਲਾਂ। ਇਹ ਸਰਾਸਰ ਧੱਕਾ ਜੀ, ਨਜਾਇਜ਼ ਧੱਕਾ ਈਓ ਸਾਹਿਬ ਨੇ ਕੀਤਾ। ਅਸੀਂ ਕੋਰਟ ਦੇ ਵਿੱਚ ਚੈਲੰਜ ਵੀ ਕਰਾਂਗੇ।
ਕਿ ਤੁਹਾਨੂੰ ਸਮਾਂ ਨਹੀਂ ਮਿਲਿਆ ਕੋਈ ਸਮਾਨ ਕੱਢਿਆ ਜਾਵੇ ਜਾਂ?
ਸਾਨੂੰ ਕੋਈ ਸਮ- ਨਹੀਂ ਨਹੀਂ ਸਮਾਂ ਦਿੱਤਾ ਜੀ ਇਹਨਾਂ ਨੇ।
ਪਰ ਡੇ ਸਾਨੂੰ ਖਰਚਾ ਪੈਂਦਾ ਜੀ ਗਵਰਨਮੈਂਟ।
ਪਰ ਦਾ ਖਰਚਾ ਪੈ ਰਿਹਾ, ਮੁਲਾਜ਼ਮਾਂ ਦਾ ਐਕਸਟਰਾ ਸਾਰਾ ਉਹ ਪੈ ਰਿਹਾ ਜੀ।
ਹੁਣ ਤੁਹਾਡਾ ਸਮਾਨ ਵੀ ਅੰਦਰ ਸਾਰਾ ਵਿੱਚ ਹੀ ਸੀਲ ਕਰਤਾ ਤੁਹਾਡੇ?
ਸਾਡਾ ਸਾਰਾ ਸਮਾਨ ਜੀ ਤੇ ਸਾਰਾ ਸਾਡਾ ਮ- ਜੋ ਵੀ ਹੈਗਾ ਜੀ, ਬਾਰਦਾਨਾ ਵਗੈਰਾ ਸਭ ਅੰਦਰ ਆ ਜੀ।
ਸਾਡਾ- ਸਾਰੀ ਸ਼ਰਾਬ ਵਗੈਰਾ।
ਵਗੈਰਾ ਜਿੰਨੀ ਸ਼ਰਾਬ ਸਾਡੀ ਸਾਰੀ ਅੰਦਰ ਹੈ।